ਸਿੱਖ ਜਗਤ ਵਿੱਚ ਇੱਕ ਬੜੀ ਵੱਡੀ ਚਿੰਤਾ ਦਾ ਵਿਸ਼ਾ ਅੱਜ ਇੱਕ ਮੁੱਦਾ ਬਣ ਗਿਆ ਹੈ, ਉਹ ਹੈ ਗੁਰੂ ਘਰਾਂ ਵਿੱਚ ਰੁਮਾਲਿਆਂ ਦੀ ਬਹੁਤ ਵੱਡੀ ਗਿਣਤੀ ਦਾ ਵੱਧ ਜਾਣਾ। ਕੱਲ੍ਹ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ, ਉਹਨਾਂ ਨੇ ਇੱਕ ਬਹੁਤ ਸੋਹਣਾ ਬਿਆਨ ਦਿੱਤਾ ਹੈ ਤੇ ਸਿੱਖ ਪੰਥ ਨੂੰ ਇੱਕ ਬੇਨਤੀ ਕੀਤੀ ਹੈ, ਤੇ ਵਾਕਈ ਇਹ ਧਿਆਨ ਮੰਗਦੀ ਹੈ, ਸ਼ਲਾਘਾਯੋਗ ਉਪਰਾਲਾ ਹੈ ਕਿ ਗੁਰੂ ਘਰਾਂ ਵਿੱਚ ਕੇਵਲ ਰੁਮਾਲੇ ਹੀ ਨਾ ਚੜਾਏ ਜਾਣ। ਉਹ ਸਭ ਨੂੰ ਪਤਾ ਹੈ, ਕਿਉਂਕਿ ਰੁਮਾਲਿਆਂ ਨਾਲ ਸਾਡੀਆਂ ਪੇਟੀਆਂ ਅਲਮਾਰੀਆਂ ਭਰ ਗਈਆਂ, ਸਮਝ ਨਹੀਂ ਆਉਂਦੀ ਕਰੀਏ ਕੀ, ਕਿੱਥੇ ਵਰਤੀਏ। ਫਿਰ ਕਦੇ ਤੁਸੀਂ ਉਹਨੂੰ ਲੰਗਰਾਂ 'ਚ ਲਈ ਫਿਰਦੇ ਹੋ, ਕਦੇ ਸਿਰ ਢੱਕਣ ਵਾਸਤੇ। ਮੈਂ ਤੇ ਵੇਖਿਆ ਕਈ ਵਾਰ ਸਾਫ਼ ਸਫਾਈ ਨੂੰ ਵੀ ਅਸੀਂ ਰੁਮਾਲੇ ਹੀ ਵਰਤੀ ਜਾਂਦੇ ਹਾਂ, ਕਿਉਂਕਿ ਹੁਣ ਵੱਧ ਇੰਨੇ ਗਏ। ਜਦੋਂ ਕਿਸੇ ਚੀਜ਼ ਦੀ ਬਹੁਤਾਤ ਹੋ ਜਾਂਦੀ, ਉਹਦੀ ਕਦਰ ਘਟ ਜਾਂਦੀ ਹੈ। ਗੁਰੂ ਘਰ ਦੇ ਵਿੱਚ ਹੋਣਾ ਇਹ ਚਾਹੀਦਾ, ਤੁਸੀਂ ਪ੍ਰਬੰਧਕਾਂ ਨੂੰ ਪੁੱਛੋ ਕਿ ਭਾਈ ਸਾਹਿਬ ਅਸੀਂ ਪਾਠ ਕਰਵਾਇਆ, ਅਸੀਂ ਗੁਰੂ ਘਰ ਵਿੱਚ ਕਿਹੜੀ ਵਸਤੂ ਭੇਟ ਕਰ ਦਈਏ ਜਿਹੜੀ ਇੱਥੇ ਵਰਤੋਂ ਵਿੱਚ ਆ ਸਕੇ। ਹੁਣ ਰੁਮਾਲੇ ਬਹੁਤ ਹੁੰਦੇ ਨੇ, ਚੌਰ ਸਾਹਿਬ ਇੱਕੋ ਹੀ ਹੁੰਦਾ ਹੈ। ਤੁਸੀਂ ਚੌਰ ਸਾਹਿਬ ਦੇ ਦਿਓ, ਚੰਦੋਆ ਦੇ ਦਿਓ, ਪੂਰਾ ਸੈੱਟ ਦੇ ਦਿਓ, ਦਰੀਆਂ ਦੇ ਦਿਓ, ਚਾਦਰਾਂ ਦੇ ਦਿਓ, ਭਾਂਡੇ ਦੇ ਦਿਓ, ਪਰਦੇ ਦੇ ਦਿਓ, ਪੱਖੇ ਦੇ ਦਿਓ। ਜੇ ਸਾਰਾ ਕੁਝ ਵੀ ਹੈ ਨਾ, ਫਿਰ ਇਹ ਕਿਹਾ ਕਰੋ ਇੱਕ ਫੰਡ ਕਾਇਮ ਕਰੋ, ਫੰਡ। ਮੈਂ ਜਗਾਧਰੀ ਗਿਆ, ਜਮਨਾ ਨਗਰ, ਉੱਥੇ ਗੁਰੂ ਅਰਜਨ ਦੇਵ ਨਗਰ ਗੁਰੂ ਘਰ ਹੈ, ਉੱਥੋਂ ਦੇ ਪ੍ਰਬੰਧਕ ਸੱਜਣ ਬਹੁਤ ਪਿਆਰ ਵਾਲੇ ਨੇ। ਉਹ ਕਹਿੰਦੇ ਭਾਈ ਸਾਹਿਬ ਅਸੀਂ ਇੱਕ ਅਲੱਗ ਫੰਡ ਕਾਇਮ ਕਰ ਦਿੱਤਾ, ਉਹਦੇ ਵਿੱਚ ਕੀ ਹੈ ਵੀ ਰੁਮਾਲੇ ਦੀ ਭੇਟਾ ਜਿਹੜੀ ਹੈ ਨਾ, ਜਾਂ ਰੁਮਾਲਾ ਦੇਣਾ ਹੈ, ਰੁਮਾਲਾ ਨਹੀਂ ਲੈਣਾ, ਰੁਮਾਲੇ ਦੀ ਭੇਟਾ ਲੈ ਲੈਣੀ ਹੈ ਜਿੰਨੀ ਵੀ ਕਿਸੇ ਨੇ ਦੇਣੀ ਹੈ। ਉਹ ਇੱਕ ਫੰਡ ਬਣ ਜਾਂਦਾ ਹੈ, ਉਸ ਪੈਸੇ ਨਾਲ ਗਰੀਬ ਲੋੜਵੰਦ ਬੱਚਿਆਂ ਦੇ ਸਕੂਲ ਦੀ ਫੀਸ ਭਰੀ ਜਾਂਦੀ ਹੈ। ਬਹੁਤ ਪਰਿਵਾਰ ਨੇ ਕਹਿੰਦੇ ਜੀ ਬੱਚੇ ਦੀ ਫੀਸ ਨਹੀਂ ਭਰ ਸਕਦੇ, ਬੱਚਾ ਲਾਇਕ ਹੈ, ਗੁਰਸਿੱਖ ਹੈ, ਕਹਿੰਦੇ ਅਸੀਂ ਫੀਸ ਭਰਦੇ ਹਾਂ। ਜੇ ਕੋਈ ਲੋੜਵੰਦ ਗਰੀਬ ਗੁਰਸਿੱਖ ਬਿਮਾਰ ਹੈ ਤੇ ਉਹਦਾ ਅਸੀਂ ਦਵਾਈ ਦਾ, ਮੈਡੀਕਲ ਦਾ, ਡਾਕਟਰ ਦਾ ਖਰਚਾ ਵੀ ਅਸੀਂ ਉਸ ਦੇ ਵਿੱਚੋਂ ਕਰਦੇ ਹਾਂ। ਇਹ ਹੈ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਐਸੇ ਸੁਚੱਜੇ ਪ੍ਰਬੰਧ ਕਰੋ ਤਾਂ ਕਿ ਉਹ ਜਿਹੜਾ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਨਾ, ਉਹ ਸਹੀ ਵਰਤੋਂ ਵਿੱਚ ਆ ਜਾਏ, ਇੱਕ ਇੱਕ ਰੁਪਈਆ ਵੀ ਲੇਖੇ ਲੱਗ ਜਾਏ। ਤੁਸੀਂ ਪੰਜ ਸੌ ਦਾ, ਹਜ਼ਾਰ ਦਾ ਰੁਮਾਲਾ ਲਿਆਂਦੇ ਹੋ, ਭਾਈ ਸਾਹਿਬ ਨੇ ਚੱਕ ਕੇ ਅਲਮਾਰੀ 'ਚ ਰੱਖ ਦੇਣਾ, ਕਿਉਂਕਿ ਪਹਿਲਾਂ ਹੀ ਬਹੁਤ ਪਏ ਨੇ। ਇਹਨਾਂ ਚੀਜ਼ਾਂ ਨੂੰ ਸਮਝਿਓ। ਮਹਾਰਾਜ ਨੇ ਕਿਹਾ ਵੀ ਭੇਟਾ ਉਹ ਲੈ ਕੇ ਆਓ ਜਿਹੜੀ ਕੰਮ ਆ ਜਾਏ। ਛੇਵੇਂ ਪਾਤਸ਼ਾਹ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ ਨਾ, ਮਹਾਰਾਜ ਨੇ ਪਤਾ ਕੀ ਕਿਹਾ ਵੀ ਅੱਜ ਤੋਂ ਬਾਅਦ ਇੱਥੇ ਕੱਲੀਆਂ ਰਸਦਾਂ ਨਹੀਂ ਚੜ੍ਹਨਗੀਆਂ। ਕਹਿੰਦੇ ਹੁਣ ਸਮਾਂ ਬਦਲ ਗਿਆ, ਹੁਣ ਭੇਟਾ ਬਦਲੋ, ਹੁਣ ਚੰਗੇ ਘੋੜੇ ਦਿਓ, ਚੰਗੇ ਹਥਿਆਰ ਦਿਓ ਤੇ ਆਪਣੀਆਂ ਨੌਜਵਾਨ ਨੌਜਵਾਨੀ ਭਾਵ ਨੌਜਵਾਨ ਬੱਚੇ ਵੀ ਭੇਟਾ ਕਰੋ। ਕਹਿੰਦੇ ਆਪਾਂ ਫੌਜ ਤਿਆਰ ਕਰਨੀ ਹੈ, ਆਪਾਂ ਗੁਰੂ ਨਾਨਕ ਦੇ ਸਿਧਾਂਤਾਂ ਦੀ ਰਾਖੀ ਵੀ ਕਰਨੀ ਹੈ।
ਸਮੇਂ-ਸਮੇਂ ਤੇ ਮਹਾਰਾਜ ਨੇ ਵੇਖ ਕੇ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਤੇ ਸਾਨੂੰ ਲੋੜ ਹੈ ਇਸ ਪੱਖ ਨੂੰ ਬਹੁਤ ਵੱਡੇ ਪੱਧਰ ਤੇ ਵਿਚਾਰੀਏ। ਤੇ ਪ੍ਰਬੰਧਕ ਸੱਜਣ ਜਾਂ ਜਿਹੜੇ ਸੂਝਵਾਨ ਵੀਰ ਭੈਣਾਂ ਤੁਹਾਡੇ 'ਚ ਬੈਠੇ ਨੇ, ਉਹ ਖਾਸ ਤੌਰ ਤੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਓ, ਵਿਚਾਰੋ ਤੇ ਸੰਗਤ ਦੇ ਵਿੱਚ ਮਿਲ ਕੇ ਇਸ ਚੀਜ਼ ਦਾ ਪ੍ਰਚਾਰ ਕਰੋ ਵੀ ਭਾਈ ਰੁਮਾਲੇ ਬਹੁਤ ਨੇ, ਆਪਾਂ ਉਹ ਵਸਤੂਆਂ ਦਈਏ ਜਿਹੜੀਆਂ ਆਉਣ ਵਾਲੇ ਸਮੇਂ 'ਚ ਸਾਡੇ ਅਤੇ ਸਾਡੀ ਕੌਮ ਦੇ ਕੰਮ ਆ ਸਕਣ। ਗੁਰੂ ਸਾਹਿਬ ਨੇ ਦੇਖੋ ਬਾਣੀ 'ਚ ਇੱਕ ਬਚਨ ਕਿਹਾ, ਕਹਿੰਦੇ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ ਕੇ ਬੁੱਝੀਐ, ਅਕਲੀ ਕੀਚੈ ਦਾਨ। ਦਾਨ ਦਿਓ। ਅਸਲ ਵਿੱਚ ਦਾਨ ਵੀ ਵੈਸੇ ਗੁਰੂ ਨੂੰ ਨਹੀਂ ਦਿੱਤਾ ਜਾਂਦਾ, ਦਾਨ ਹੁੰਦਾ ਲੋੜਵੰਦਾਂ ਨੂੰ। ਭਾਵ ਇਹ ਹੈ ਜੇ ਕੁਝ ਦੇਣਾ ਦਿਓ, ਪਰ ਅਕਲ ਨਾਲ ਦਿਓ, ਸੋਚ ਸਮਝ ਕੇ ਦਿਓ, ਤੁਹਾਡਾ ਦਿੱਤਾ ਇੱਕ ਇੱਕ ਪੈਸਾ ਵੀ ਯੋਗ ਤੇ ਲੇਖੇ ਲੱਗ ਜਾਏ। ਗੁਰੂ ਸਾਹਿਬ ਨੇ ਸਾਰੀਆਂ ਗੱਲਾਂ ਸਾਨੂੰ ਸਮਝਾਈਆਂ। ਉਹਦੇ ਪਿੱਛੇ ਭਾਵ ਇੱਕੋ ਹੀ ਹੈ ਵੀ ਸਿੱਖਾ ਤੇਰੀ ਜ਼ਿੰਦਗੀ ਸੁੱਖ ਤੇ ਆਨੰਦ ਨਾਲ ਭਰ ਜਾਏ।